ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹੁਣ ਸਭ ਕੁਝ ਠੀਕ ਨਹੀਂ ਹੈ। ਇਹਦੇ ਇਸ਼ਾਰੇ ਹੁਣ ਇਸ ਗੱਲ ਤੋਂ ਮਿਲ ਰਹੇ ਹੈ ਕਿ ਐਸਜੀਪੀਸੀ ਮੈਂਬਰਾਂ ਦੇ ਖਿਲਾਫ ਹੀ ਪ੍ਰੈਸ ਕਾਨਫਰੰਸਸ ਕੀਤੀਆਂ ਜਾ ਰਹੀਆਂ ਨੇ ਔਰ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੌਣ ਕਰ ਰਿਹਾ ਹੈ? ਇਲਜ਼ਾਮ ਲੱਗ ਰਿਹਾ ਹੈ ਕਿ ਐਸਜੀਪੀਸੀ ਦੇ ਮੈਂਬਰ ਹੀ ਇਹਨਾਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਹੈ। ਤਾਂ ਕੀ ਇਹ ਮੰਨ ਲਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਦੋ ਪਾੜ ਹੋ ਚੁੱਕੀ ਹੈ ਜਾਂ ਇਸ ਦੇ ਮੈਂਬਰਸ ਜਿਹੜੇ ਨੇ ਉਹ ਹੁਣ ਵੱਖ-ਵੱਖ ਹੋ ਚੁੱਕੇ ਨੇ? ਬਹੁਤ ਸਾਰੇ ਸਵਾਲ ਖੜੇ ਹੋ ਰਹੇ ਆ ਔਰ ਉਸੇ ਦੇ ਵਿੱਚ ਜਸਵੰਤ ਸਿੰਘ ਪੜੈਨ ਦੀ ਇੱਕ ਪ੍ਰੈਸ ਕਾਨਫਰੰਸ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਜ਼ਿਕਰ ਕੀਤਾ ਕਿ ਸੁਖਬੀਰ ਸਿੰਘ ਬਾਦਲ ਅਤੇ ਐਸਜੀਪੀਸੀ ਦੀ ਗੋਲਕ ਸੰਬੰਧੀ ਉਹਨਾਂ ਨੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਕੋਲ ਕੁਝ ਮਸਲੇ ਚੁੱਕੇ ਤੇ ਉਸ ਤੋਂ ਬਾਅਦ ਕੀ ਕੁਝ ਵਾਪਰਿਆ ਇਹ ਵੀ ਉਹਨਾਂ ਨੇ ਦੱਸਿਆ। ਖੈਰ, ਇਸ ਪੂਰੇ ਮੈਟਰ ਦੇ ਉੱਤੇ ਇਹ ਵਿਵਾਦ ਆਪਣੇ ਵੱਖਰੇ ਪੱਧਰ ਦੇ ਉੱਤੇ ਐਸਕੇਲੇਟ ਹੋ ਰਿਹਾ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਾਇਆ ਵਰਤ ਰਹੇ ਨੇ, ਕੀ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਕਮੇਟੀ ਦੀ ਗੋਲਕ ਦਾ ਇਸਤੇਮਾਲ ਕਰ ਰਹੇ ਨੇ ਔਰ ਕੀ ਸ਼੍ਰੋਮਣੀ ਕਮੇਟੀ ਦੀ ਗੋਲਕ ਨੂੰ ਸਿਆਸੀ ਮਫਾਦਾਂ ਵਾਸਤੇ, ਸਿਆਸੀ ਮਸਲਿਆਂ ਵਾਸਤੇ ਇਸਤੇਮਾਲ ਕੀਤਾ ਜਾ ਰਿਹਾ ਹੈ, ਸਿਆਸੀ ਲਾਹੇ ਲੈਣ ਵਾਸਤੇ ਇਸਤੇਮਾਲ ਕੀਤਾ ਜਾ ਰਿਹਾ ਹੈ। ਬਹੁਤ ਸਾਰੇ ਸਵਾਲ ਇਸ ਦੇ ਵਿੱਚ ਖੜੇ ਹੁੰਦੇ ਨਜ਼ਰ ਆ ਰਹੇ ਹੈ। ਖੈਰ, ਜਸਵੰਤ ਸਿੰਘ ਪੜੈਨ ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਲਗਭਗ ਇੱਕ ਹਫ਼ਤੇ ਤੋਂ ਹੜ੍ਹਾਂ ਦੇ ਸੰਦਰਭ ਦੇ ਵਿੱਚ ਐਸਜੀਪੀਸੀ ਵੱਲੋਂ, ਸਿਆਸੀ ਬੰਦਿਆਂ ਵੱਲੋਂ ਜੋ ਰਾਹਤ ਕਾਰਜ ਹੈ ਕੀਤੇ ਜਾ ਰਹੇ ਆ, ਹੋਣੇ ਵੀ ਚਾਹੀਦੇ ਆ, ਉਹਦੇ ਸੰਬੰਧ ਦੇ ਵਿੱਚ ਲੀਡਰਾਂ ਤੇ ਐਸਜੀਪੀਸੀ ਦੀ ਭੂਮਿਕਾ ਨੂੰ ਲੈ ਕੇ ਇੱਕ ਬੜਾ ਹਲਚਲ ਬਣੀ ਹੋਈ ਆ, ਬੜਾ ਵਿਵਾਦ ਬਣਿਆ। ਮੈਂ ਐਗਜ਼ੈਕਟਿਵ ਮੈਂਬਰ ਦੇ ਤੌਰ ਤੇ ਗਿਆਰਾਂ ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਮੈਂਬਰ ਸੀ, ਉਹਦੇ ਵਿੱਚ ਵੀ ਇਹ ਗੱਲ ਉਠਾਈ ਸੀ ਤੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਉਸ ਇਸ਼ੂ ਨੂੰ ਹੱਲ ਤਾਂ ਕੀ ਕਰਨਾ ਸੀ, ਉਹਦਾ ਪਾਰਦਰਸ਼ੀ ਢੰਗ ਦੇ ਨਾਲ ਸੋਲਿਊਸ਼ਨ ਤਾਂ ਕੀ ਦੇ ਦੱਸਣਾ ਸੀ, ਜਾਂ ਮੇਰੀ ਮੰਗ ਸੀ ਜਿਹੜੀ ਉਹ ਤਾਂ ਕੀ ਪੂਰੀ ਕਰਨੀ ਸੀ। ਉਲਟਾ ਕਿਉਂਕਿ ਇੱਕ ਮੈਂਬਰ ਆ, ਉਹ ਤਾਂ ਪ੍ਰਧਾਨ ਆ, ਕੌਮ ਦਾ ਬਹੁਤ ਵੱਡਾ ਰੁਤਬਾ, ਮੇਰੇ ਖਿਲਾਫ ਹੀ ਪੀਸੀ ਕਰਤੀ। ਤੇ ਇਹ ਸੋਚਣ ਦਾ ਵਿਸ਼ਾ ਉਹਨੂੰ ਕਿਉਂ ਲੋੜ ਪੈ ਗਈ? ਇਸ ਕਰਕੇ ਲੋੜ ਪਈ ਕਿਉਂਕਿ ਸਿਆਸੀ ਅਕਾਮਾਂ ਦੀ ਪੂਰਤੀ ਦੇ ਲਈ ਨਾਂ ਹੀ ਲੈ ਦਿੰਦਾ, ਉਹਦਾ ਸਿਆਸੀ ਲੀਡਰ ਸੁਖਬੀਰ ਸਿੰਘ ਬਾਦਲ, ਜਿਹੜੀ ਗੱਲ ਦਾ ਉਹਨੂੰ ਕੋਈ ਨੁਕਸਾਨ ਹੁੰਦਾ ਹੈ, ਉਹਦਾ ਫਿਰ ਸਿਪਾਹ ਸਲਾਹ ਬਣਾ ਕੇ ਹਰਜਿੰਦਰ ਸਿੰਘ ਧਾਮੀ ਉਹ ਪ੍ਰੈਸ ਕਾਨਫਰੰਸ ਕੀਤੀ ਆ ਉਹਨੇ। ਮੈਂ ਤੁਹਾਡੇ ਧਿਆਨ 'ਚ ਲਿਆ ਦਿੰਦਾ, ਗਿਆਰਾਂ ਤਰੀਕ ਨੂੰ ਜਿਹੜੀ ਮੀਟਿੰਗ ਸੀ ਉਹ 'ਚ ਇੱਕ ਤਰਵੰਜਾ ਨੰਬਰ ਮਤਾ ਸੀਗਾ, ਉਹ ਮਤੇ ਦੇ ਸਿਰਫ ਚਾਰ ਲਾਈਨਾਂ ਦਾ ਮਤਾ ਵੀ ਹੜ੍ਹਾਂ ਦੌਰਾਨ ਰਾਹਤ ਕਾਰਜਾਂ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਰਾਸ਼ਨ, ਹਰਾ ਚਾਰਾ, ਤੂੜੀ, ਡੀਜ਼ਲ ਆਦਿ ਦੀ ਖਰੀਦ ਕੀਤੀ ਹੋਈ ਹੈ, ਜਿਹਦਾ ਅਧਿਕਾਰ, ਜਿਹਦੀ ਪੁਸ਼ਟੀ ਕਰਨੀ ਸੀ, ਸਕੱਤਰ ਪ੍ਰਤਾਪ ਸਿੰਘ ਨੂੰ ਦਿੱਤਾ ਜਾਂਦਾ। ਮੈਂ ਸਰਸਰੀ ਕਿਹਾ, ਮੈਂ ਕਿਹਾ ਪ੍ਰਧਾਨ ਸਾਹਿਬ ਵੀ ਪਹਿਲਾਂ ਤਾਂ ਇਹ ਅਧਿਕਾਰ ਤੁਹਾਨੂੰ ਚਾਹੀਦਾ, ਦੂਸਰੀ ਜੇ ਤੁਸੀਂ ਪ੍ਰਤਾਪ ਸਿੰਘ ਨੂੰ ਅਧਿਕਾਰ ਦਿੰਦੇ ਹੀ ਹੋ, ਇਹਦੇ 'ਚ ਕੋਈ ਅਮਾਉਂਟ ਹੋਣੀ ਚਾਹੀਦੀ ਆ। ਅੱਜ ਤੁਸੀਂ ਕੋਈ ਅਮਾਉਂਟ ਨਹੀਂ ਦਰਜ ਕੀਤੀ। ਉਹ ਜਿਵੇਂ ਉਹਨਾਂ ਦਾ ਸੁਭਾਅ ਆ, ਬੜਾ ਆਪਦੇ ਆਪ ਨੂੰ ਧਾਮੀ ਸਾਹਿਬ ਕਹਿੰਦੇ ਆ ਵੀ ਮੈਂ ਬੜਾ ਪਾਕ ਪਵਿੱਤਰ ਆ, ਕਹਿੰਦਾ ਪੁੜੈਣ ਨੂੰ ਲਿਸਟ ਮੁਹੱਈਆ ਕਰਾਓ। ਉਹਦੇ 'ਚ ਸਤੱਤਰ ਲੱਖ ਦੇ ਲਗਭਗ ਖਰਚੇ ਮੈਨੂੰ ਦਿਖਾਤੇ। ਉਹ 'ਚ ਜ਼ਿਆਦਾ ਅਮਾਉਂਟ ਸੀਗੀ ਮੈਨੇਜਰ ਦਰਬਾਰ ਸਾਹਿਬ ਵੱਲੋਂ ਆਈ ਹੋਈ, ਬਾਕੀ ਲੋਕਲ ਗੁਰਦੁਆਰਿਆਂ ਵੱਲੋਂ। ਮੈਂ ਉੱਠਿਆ ਆਪਦੀ ਸੀਟ ਤੋਂ, ਮੈਂ ਕਿਹਾ ਵੀ ਪੰਥ ਦੀ ਨਕਦਰੀ ਨਾ ਹੋਵੇ, ਸਾਡਾ ਸ਼੍ਰੋਮਣੀ ਕਮੇਟੀ ਦਾ ਅਕਸ ਨਾ ਖਰਾਬ ਹੋਵੇ। ਮੈਂ ਵੀਡੀਓ ਲਗਿਆ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ, ਮੈਂ ਕਿਹਾ ਆਹ ਦੇਖਿਓ, ਨਾਨਕੀਆਣਾ ਸਾਹਿਬ ਗੁਰਦੁਆਰਾ ਸਾਹਿਬ ਚੋਂ ਦੋ ਹਜ਼ਾਰ ਡੀਜ਼ਲ ਲੀਟਰ ਵੰਡ ਰਿਹਾ ਹਲਕੇ ਦਾ ਇੰਚਾਰਜ ਸਿਆਸੀ ਬੰਦਾ, ਆਹ ਦੇਖੋ ਵੀਡੀਓ। ਉਹ ਕਹਿੰਦੇ ਯਾਰ ਬੜੀ ਮਾੜੀ ਗੱਲ ਆ। ਉਹ ਜਿਹੜੇ ਸਤੱਤਰ ਲੱਖ ਦੇ ਖਰਚੇ ਆ, ਗਿਆਰਾਂ ਤਰੀਕ ਨੂੰ ਮੀਟਿੰਗ ਆ, ਉਦੋਂ ਪਹਿਲਾਂ ਵੰਡਿਆ ਜਾ ਚੁੱਕਿਆ, ਉਹਦੇ 'ਚ ਕੋਈ ਮੈਂਸ਼ਨ ਨਹੀਂ ਕੀਤਾ। ਮੇਰਾ ਕਹਿਣ ਦਾ ਭਾਵ ਉਦੋਂ ਵੀ ਸੀ, ਅੱਜ ਵੀ ਸੀ, ਚੋਰ ਮੋਰੀ ਦੇ ਢੰਗ ਦੇ ਨਾਲ ਇੱਕ ਗੋਲ ਜਿਹਾ ਮਤਾ ਕਰਕੇ ਸਾਰੇ ਅਧਿਕਾਰ ਉਹਨੂੰ ਦੇ ਕੇ ਆਪਣੇ ਨੂੰ ਪ੍ਰਤਾਪ ਸਿੰਘ ਨੂੰ, ਇਹਨਾਂ ਨੇ ਜਿਹੜਾ ਐਸਜੀਪੀਸੀ ਦੇ ਹਿੱਤਾਂ ਨੂੰ ਨੁਕਸਾਨ ਪਹੁੰਚਾਉਣਾ ਸੀ। ਜਦੋਂ ਮੇਰੀ ਗੱਲ ਹੀ ਨਾ ਸੁਣੀ ਗਈ, ਮੈਂ ਇੱਕ ਵਿਰੋਧੀ ਨੋਟ, ਜਿਹੜੀ ਮੇਰੀ ਸੰਵਿਧਾਨਕ ਹੱਕ ਆ, ਵੀ ਮਤਾ ਤਰਵੰਜਾ ਨੰਬਰ ਅਸਪਸ਼ਟ ਆ, ਇਹਦੇ 'ਚ ਕੋਈ ਸਪਸ਼ਟਤਾ ਨਹੀਂ ਦੱਸੀ ਗਈ, ਇਸ ਕਰਕੇ ਮੈਂ ਮਤੇ ਦਾ ਵਿਰੋਧ ਕਰਦਾ। ਜਾਤੀ ਤੌਰ ਤੇ ਕਈ ਵਾਰੀ ਸਿਆਸੀ ਲੋਕ ਹੋਰ ਗੱਲ ਬਣਾ ਲੈਂਦੇ ਆ, ਕਿਉਂਕਿ ਉਹ ਤਾਂ ਹੈ ਹੀ ਇੱਕ ਵਕੀਲ ਹੈ, ਵਕੀਲਾਂ 'ਚ ਮੁਹਾਰਤ ਹੁੰਦੀ ਆ ਝੂਠ ਨੂੰ ਸੱਚ ਬਣਾਉਣ ਦੀ, ਬਹੁਤ ਕੁਝ ਕਹਿ ਸਕਦੇ ਆ। ਮੈਂ ਤਾਂ ਲੋੜ ਪਈ, ਜਦ ਕਿ ਮੇਰਾ ਕਹਿਣਾ ਸੀ ਚਾਹੇ ਤੁਸੀਂ ਸਤੱਤਰ ਲੱਖ ਦੀ ਬਜਾਏ ਸਤੱਤਰ ਕਰੋੜ ਦਿਓ, ਸਿੱਖਾਂ ਦਾ ਦਸਵੰਧ ਆ, ਆਮ ਲੋਕਾਈ ਲਈ ਬਿਨਾਂ ਭੇਦਭਾਵ ਤੋਂ, ਬਿਨਾਂ ਜਾਤ ਪਾਤ ਤੋਂ ਲੋਕਾਂ ਲਈ ਵੰਡਣਾ ਸਿੱਖਾਂ ਦਾ ਇਹ ਸੰਕਲਪ ਰਿਹਾ ਤੇ ਸਾਡਾ ਫਲਸਫਾ ਵੀ ਹੈ। ਪਰ ਉਹਨਾਂ ਨੇ ਗੱਲਾਂ ਤੋੜ ਮਰੋੜ ਕੇ ਗਏ। ਪੁੜੈਣ ਜਿਹੜੇ ਖਾਸ ਕਿਹਾ ਵੀ ਮੇਰਾ ਛੋਟਾ ਭਰਾ ਵਾ, ਅੰਦਰ ਮੀਟਿੰਗ 'ਚ ਕੁਝ ਹੋਰ ਕਹਿੰਦਾ, ਬਾਹਰ ਮੀਟਿੰਗਾਂ 'ਚ ਕੁਝ ਹੋਰ ਕਹਿੰਦਾ। ਇਹਦਾ ਮੈਨੂੰ ਬੜਾ ਦੁੱਖ ਮਿਲਿਆ। ਨਾਲੇ ਭਰਾ ਕਹਿ ਰਿਹਾ, ਨਾਲੇ ਇੱਕ ਤਰ੍ਹਾਂ ਦਾ ਇਹ ਜਿਹੜੀ ਸਟੇਟਸ ਆ ਨਾ ਵੀ ਜਿਹੜਾ ਦਫ਼ਤਰ ਦੇ ਵਿੱਚ ਮੀਟਿੰਗ 'ਚ ਕੋਈ ਬੰਦਾ ਗੱਲ ਹੋਰ ਕਹੇ, ਬਾਹਰ ਕੋਈ ਹੋਰ ਕਹੇ, ਸਭ ਤੋਂ ਮਾੜਾ ਬੰਦਾ ਗਿਣਿਆ ਜਾਂਦਾ। ਮੈਂ ਧਾਮੀ ਸਾਹਿਬ ਨੂੰ ਤੁਹਾਡੇ ਜ਼ਰੀਏ ਕਹਿੰਦਾ, ਜੇ ਮੈਂ ਇੰਨਾ ਮਾੜਾ, ਜਿਹੜੇ ਸੈਂਸਿਟਿਵ ਇਸ਼ੂ ਹੁੰਦੇ ਆ ਸ਼੍ਰੋਮਣੀ ਕਮੇਟੀ ਦੇ, ਉਹਨਾਂ ਸਬ ਕਮੇਟੀਆਂ 'ਚ ਮੈਨੂੰ ਤੁਸੀਂ ਪਾਉਂਦੇ ਹੋ, ਖਰੀਦ ਕਰਨ ਵਾਲੀਆਂ ਕਮੇਟੀਆਂ 'ਚ ਪਾਉਂਦੇ ਹੋ, ਤੁਸੀਂ ਮਾੜੇ ਬੰਦਿਆਂ ਨੂੰ ਕਿਉਂ ਪਾ ਰਹੇ ਹੋ? ਇਸ ਕਰਕੇ ਗੱਲ ਇੱਕੋ ਹੀ ਆ, ਸਿਆਸੀ ਕੰਮਾਂ ਦੀ ਪੂਰਤੀ ਲਈ ਜਿਹੜਾ ਧਾਮੀ ਸਾਹਿਬ ਇਹੋ ਜਿਹੇ ਹੱਥ ਕੰਡੇ ਵਰਤਦੇ ਆ, ਜਿਹੜੀ ਕੋਈ ਉੱਥੇ ਮੈਂ ਵਿਰੋਧੀ ਧਿਰ ਲਈ ਆਵਾਜ਼ ਉਠਾਉਣਾ, ਇਹ ਆਵਾਜ਼ ਨੂੰ ਬਦਨਾਮ ਕਰਨ ਲਈ, ਬੰਦ ਕਰਨ ਲਈ ਇਹ ਸਾਰਾ ਗੱਲ ਸੀਗੀ। ਜੇ ਇਸ ਸੰਦਰਭ 'ਚ ਹੁਣ ਦੇਖੀਏ, ਜੋ ਮੀਡੀਆ 'ਚ ਗੱਲਾਂ ਆਈਆਂ ਤੁਹਾਨੂੰ ਸਾਰਿਆਂ ਤੋਂ ਲੁਕੀਆਂ ਛੁਪੀਆਂ ਨਹੀਂ। ਪੰਜ ਤਰੀਕ, ਛੇ ਤਰੀਕ ਨੂੰ ਮੈਨੇਜਰ ਨੂੰ ਚਿੱਠੀ ਗਈ ਹੈ ਨਾਨਕੀਆਣਾ ਸਾਹਿਬ, ਤੇ ਨੌ ਤਰੀਕ ਨੂੰ ਡੀਜ਼ਲ ਵੰਡਤਾ, ਉਹ ਪ੍ਰੋਸੈਸ ਚਲਾ ਲਿਆ। ਗਿਆਰਾਂ ਤਰੀਕ ਨੂੰ ਸਾਡੀ ਐਗਜ਼ੈਕਟਿਵ ਮੀਟਿੰਗ ਸੀਗੀ। ਇਹਦਾ ਮਤਲਬ ਡੀਜ਼ਲ ਦਿੱਤਾ ਵੀ ਸੀ, ਵੰਡਿਆ ਵੀ ਜਾ ਚੁੱਕਿਆ ਸੀ। ਉਸ ਐਗਜ਼ੈਕਟਿਵ ਮੈਂਬਰਸ ਦਾ ਮੀਟਿੰਗ ਦੇ ਵਿੱਚ ਤਾਂ ਉਹ ਨਾਨਕੀਆਣਾ ਸਾਹਿਬ ਗੁਰਦੁਆਰੇ ਦਾ ਕੁਝ ਗੱਲ ਹੀ ਨਹੀਂ ਆਈ, ਦੇ ਤਾਂ ਹੋਰ। ਇਹਦਾ ਮਤਲਬ ਮੇਰੀ ਸ਼ੱਕ ਜ਼ਾਹਰ ਆ। ਹੁਣ ਦੁੱਖ ਦੀ ਤਾਂ ਗੱਲ ਇੱਕ ਇਹ ਆ, ਇਹ ਨਾ ਸਮਝ ਲਿਆ ਜਾਵੇ ਵੀ ਮੈਂ ਉਹ ਸਹਾਇਤਾ ਐਸਜੀਪੀਸੀ ਦੇਣ ਦੇ ਖਿਲਾਫ ਹਾਂ। ਬਾਹਰ ਕਿਹਾ ਵੀ ਵੀਹ ਕਰੋੜ ਅਸੀਂ ਰਿਜ਼ਰਵ ਰੱਖ ਲਿਆ, ਧਾਮੀ ਨੇ ਅੰਦਰ ਤਾਂ ਵੀਹ ਕਰੋੜ ਦੀ ਗੱਲ ਹੀ ਨਹੀਂ ਕੀਤੀ ਕੋਈ। ਕਹਿੰਦਾ ਮੈਨੂੰ ਆ ਵੀ ਬਾਹਰ ਕੁਛ ਹੋਰ ਕਹਿੰਦਾ। ਮੈਂ ਪ੍ਰੈਸ ਦੇ ਜ਼ਰੀਏ ਕਹਿੰਦਾ ਹਰਜਿੰਦਰ ਸਿੰਘ ਧਾਮੀ ਨੂੰ, ਜੇ ਪੜੈਣ ਝੂਠ ਬੋਲਦਾ, ਕੱਲ ਨੂੰ ਹੋਰ ਵੀ ਕੋਈ ਬੋਲ ਸਕਦਾ। ਲਾਈਵ ਕਰਾਇਆ ਕਰੋ ਸਾਡੀ ਮੀਟਿੰਗ। ਜਦੋਂ ਤੁਸੀਂ ਮੀਟਿੰਗ ਖਤਮ ਹੋਣ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦੇ ਹੋ, ਵਿਰੋਧੀ ਧਿਰ ਦਾ ਬੰਦਾ ਤਾਂ ਬਹਿੰਦਾ ਨਹੀਂ ਤੁਹਾਡੇ ਨਾਲ। ਬਹਿੰਦਾ ਇਸ ਕਰਕੇ ਨਹੀਂ, ਤੁਸੀਂ ਆਪਦੇ ਸਿਆਸੀ ਏਜੰਡੇ ਮੁਤਾਬਕ ਅਨਾਉਂਸਮੈਂਟ ਕਰਦੇ ਹੋ। ਸਾਨੂੰ ਉੱਥੇ ਬਿਠਾਇਓ, ਰੋਜ਼ ਸੱਚ ਦਾ ਸੱਚ ਤੇ ਝੂਠ ਦਾ ਝੂਠ ਕਰ ਦਿਆ ਕਰਾਂਗੇ।